ਬਹੁਤ ਤਗੜਾ ਸਟੰਟ ਜੋ ਤੁਸੀਂ ਇਸ ਵੀਡੀਓ ਵਿੱਚ ਦੇਖੋਗੇ। ਦੇਖਿਓ, ਪੂਰੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਓ ਤੇ ਨਾਲ ਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰਿਓ। ਪੂਰੀ ਵੀਡੀਓ ਦੇਖਿਓ, ਸਟੰਟ ਦੇਖਿਓ ਤੁਸੀਂ ਕਿਸ ਤਰ੍ਹਾਂ ਬੰਦਾ ਕਰਦਾ ਆ। ਤੇ ਰਿਸਕ ਵੀ ਬਹੁਤ ਆ, ਕਿਉਂਕਿ ਉਚਾਈ ਜਿਹੜੀ ਆ ਉਹ ਬਹੁਤ ਜ਼ਿਆਦਾ ਆ। ਉਹ ਦੇਖੋ ਤੁਸੀਂ ਕਿੰਨੀ ਉਚਾਈ ਹੈ ਜਿਹੜੀ ਆ, ਉਹ ਉਤਲੀ ਕੁਰਸੀ ਆ, ਉਹਦੇ ਉੱਤੇ ਯਾਨੀ ਇੱਕ ਬੰਦਾ ਜਿਹੜਾ ਆ ਉਹ ਜਾ ਕੇ ਉੱਥੇ ਡਿੱਗੂਗਾ ਜੰਪ ਕਰਕੇ। ਤੁਸੀਂ ਦੇਖਿਓ ਸਾਰੀ ਵੀਡੀਓ। ਉਹ ਖੜ੍ਹ ਗਿਆ ਬੰਦਾ ਉੱਤੇ, ਉਹ ਦੇਖੋ। ਹੁਣ ਇੱਧਰਲੇ ਬੰਨਿਓਂ ਦੋ ਬੰਦੇ ਛਾਲ ਮਾਰਨਗੇ। ਸਾਰੀ ਵੀਡੀਓ ਦੇਖਿਓ ਜੇ। ਇਹ ਉਹ ਮਾਰਤੀ ਛਾਲ, ਉਹ ਗਿਆ ਜੀ। ਵੇਖੋ, ਹੁਣ ਦੇਖਿਓ, ਉਹਨੇ ਉੱਤੋਂ ਸਿੱਧੀ ਛਾਲ ਮਾਰ ਦੇਣੀ ਠਾਂ। ਵੇਖੋ ਸਟੰਟ। ਦੁਨੀਆ ਤੇ ਭਲੀ ਸੋ ਭਲੀ ਲੋਕ ਨੇ ਜੀ, ਕੋਈ ਅੰਤ ਨਹੀਂ ਆ ਦੁਨੀਆ ਤੇ, ਕੋਈ ਕੀ ਕਰ ਸਕਦਾ ਹੈ।